Puchna Ta Banda ਹੈ। ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Dainik Savera ਟੀਵੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Puchna Ta Banda ਹੈ। ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਸਵਾਲਾਂ ਨੂੰ ਪੁੱਛੀਦਾ ਤੇ ਉਹਨਾਂ ਸਵਾਲਾਂ ਦੇ ਜਵਾਬ ਲੱਭ ਕੇ, ਢੂੰਡ ਕੇ, ਘੋਖ ਕੇ ਤੁਹਾਡੇ ਤੱਕ ਪਹੁੰਚਦੇ ਕਰੀਦੇ ਨੇ, ਜਿਨ੍ਹਾਂ ਸਵਾਲਾਂ ਦੇ ਜਵਾਬ ਅਕਸਰ ਹੀ ਮਨ ਦੇ ਵਲਵਲੇ ਬਣ ਕੇ ਦੌੜੇ ਭੱਜੇ ਫਿਰਦੇ ਹੁੰਦੇ ਨੇ ਕਿ ਭਾਈ ਆਹ ਗੱਲ ਦਾ ਜਵਾਬ ਕੀ ਹੋਏਗਾ, ਇਸ ਗੱਲ ਦਾ ਜਵਾਬ ਕੀ ਹੋਣਾ ਚਾਹੀਦਾ ਜਾਂ ਫਿਰ ਇਸ ਗੱਲ ਦਾ ਜਵਾਬ ਸਾਡੇ ਮੁਤਾਬਕ ਕੀ ਹੋ ਸਕਦਾ। ਇਹ ਵੀ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ। ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਚਰਚਾ ਦਾ ਵਿਸ਼ਾ ਰਹਿਣਾ ਉਹ Rahul Gandhi ਹੋਰਾਂ ਨੂੰ ਲੈ ਕੇ ਰਹੇਗਾ। Rahul Gandhi ਹੋਰਾਂ ਨੂੰ ਸਿਰੋਪਾਓ ਭੇਂਟ ਕੀਤਾ ਗਿਆ ਤੇ ਉਸ ਸਿਰੋਪਾਓ ਭੇਂਟ ਕਰਨ ਨੂੰ ਲੈ ਕੇ ਲਗਾਤਾਰ ਹੁਣ ਚਰਚਾਵਾਂ ਛਿੜੀਆਂ ਹੋਈਆਂ ਨੇ। ਹਾਲਾਂਕਿ ਚਾਰ ਲੋਕਾਂ ਦੇ ਉੱਪਰ ਗਾਜ ਵੀ ਡਿੱਗੀ ਹੈ। ਜਿਸ ਗੁਰੂ ਘਰ ਦੇ ਵਿੱਚ ਉਹਨਾਂ ਨੂੰ ਸਿਰੋਪਾਓ ਦੇ ਕੇ ਜਿਹੜਾ ਸਨਮਾਨ ਉਹਨਾਂ ਨੂੰ ਦਿੱਤਾ ਗਿਆ, ਉਸ ਗੁਰੂ ਘਰ ਦੇ ਵਿੱਚ ਜਿਹੜੇ ਚਾਰ ਸੇਵਾਦਾਰ ਸੀ, ਜਿਨ੍ਹਾਂ ਦੇ ਵਿੱਚ ਗ੍ਰੰਥੀ ਸਾਹਿਬ ਤੇ ਨਾਲ ਦੀ ਨਾਲ ਵੱਖ-ਵੱਖ ਹੋਰ ਜਿਹੜੇ ਕਰਮਚਾਰੀ ਸਾਹਿਬਾਨ ਸੀ, ਉਹਨਾਂ ਦੇ ਉੱਪਰ ਇਹ ਗਾਜ ਡਿੱਗੀ। ਐਸਜੀਪੀਸੀ ਦੇ ਵੱਲੋਂ ਉਹਨਾਂ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ। ਹੁਣ ਇਹ ਚੀਜ਼ਾਂ ਹੋਈਆਂ ਕਿਉਂ, ਇਹ ਕੀ ਕਾਰਨ ਪਿੱਛੇ ਬਣਿਆ, ਇਹਦੇ ਬਾਰੇ ਬਹੁਤ ਸਾਰੇ ਲੋਕ ਤਾਂ ਜਾਣਦੇ ਨੇ, ਪਰ ਇਹਦੇ ਅੰਦਰਲੀਆਂ ਗੱਲਾਂ ਕੀ ਨੇ ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਦਰਅਸਲ Rahul Gandhi ਹੋਰਾਂ ਦੇ ਉੱਪਰ ਇਸ ਗੱਲ ਦਾ ਕਿੰਤੂ ਕੀਤਾ ਜਾਂਦਾ ਕਿ ਭਾਈ ਇਹਨਾਂ ਦੀ ਦਾਦੀ ਜੀ ਹੋਰਾਂ ਦੇ ਵੱਲੋਂ ਚੁਰਾਸੀ ਦੇ ਵਿੱਚ ਉਹ ਘੱਲੂਘਾਰਾ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਕੀਤਾ ਗਿਆ, ਉਸ ਨੂੰ ਲੈ ਕੇ ਕਾਂਗਰਸ ਅਜੇ ਤੱਕ ਵੀ ਸੰਤਾਪ ਭੋਗ ਰਹੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਨਾਲ ਦੀ ਨਾਲ Rahul Gandhi ਹੋਰਾਂ ਦੇ ਹੱਕ ਦੇ ਵਿੱਚ ਐਸਜੀਪੀਸੀ ਮੈਂਬਰ ਬੀਬੀ ਕਿਰਨਜੋਤ ਕੌਰ ਵੀ ਆਉਂਦੇ ਦਿਖਾਈ ਦਿੱਤੇ ਨੇ। ਉਹਨਾਂ ਨੇ ਇਹ ਗੱਲ ਕਹੀ ਹੈ, ਉਹ ਕਹਿੰਦੇ ਕਿ ਭਾਈ ਉਦੋਂ ਤਾਂ ਇਹ ਬੱਚਾ ਸੀ, ਬਿਨ ਬਾਪ ਦਾ ਬੱਚਾ ਇਸ ਤਰੀਕੇ ਦੇ ਨਾਲ ਕਹਿੰਦੇ ਆ ਵਿਚਰ ਰਿਹਾ ਸੀ ਤੇ ਉਹਨਾਂ ਦੇ ਉੱਪਰ ਇਸ ਤਰੀਕੇ ਦੇ ਨਾਲ ਇਲਜ਼ਾਮ ਹੁਣ ਤੱਕ ਲਾਉਣੇ ਇਹ ਸਰਾਸਰ ਗਲਤ ਹੈ। ਹੁਣ ਇੱਥੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਜਿਹੜੇ ਪੁੱਛਣੇ ਤਾਂ ਕਰਕੇ ਬਣਦੇ ਨੇ, ਕਿਉਂਕਿ ਇਹ ਜਿਨ੍ਹਾਂ ਧਿਰਾਂ ਦੇ ਵੱਲੋਂ ਪਹਿਲਾਂ ਸਵਾਲ ਚੁੱਕਿਆ ਗਿਆ ਉਹਨਾਂ ਦੇ ਵੱਲੋਂ ਹੀ ਹੁਣ ਜਵਾਬ ਜਿਹੜੇ ਦਿੱਤੇ ਜਾ ਰਹੇ ਨੇ ਉਹ ਜਵਾਬ ਵਾਜਬ ਨੇ ਜਾਂ ਨਹੀਂ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਚਰਚਾ ਦਾ ਵਿਸ਼ਾ ਤਾਂ ਕਰਕੇ ਬਣੀਆਂ, ਕਿਉਂਕਿ ਦੋ ਕੁ ਦਿਨ ਪਹਿਲਾਂ Rahul Gandhi ਹੋਰਾਂ ਦੇ ਵੱਲੋਂ ਪੰਜਾਬ ਦੇ ਦੌਰੇ ਦੇ ਉੱਪਰ ਆਇਆ ਗਿਆ ਸੀ। ਉਹ ਪੰਜਾਬ ਦੇ ਵਿੱਚ ਸਥਿਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਹਾਲਤਾਂ ਤੇ ਹਾਲਾਤ ਕਿਹੋ ਜਿਹੇ ਹੋਏ ਪਏ ਨੇ। ਹਾਲਾਂਕਿ ਸਾਰੇ ਜਾਣਦੇ ਨੇ ਕਿ ਭਾਈ ਮਾਝਾ, ਮਾਲਵਾ ਤੇ ਦੁਆਬੇ ਦੇ ਬਹੁਤ ਸਾਰੇ ਖੇਤਰ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਹੇਠ ਆਏ। ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਵੱਖ-ਵੱਖ ਚੀਜ਼ਾਂ ਜਿਹੜੀਆਂ ਰਣਨੀਤੀ ਦੀ ਤੌਰ ਦੇ ਉੱਪਰ ਸਾਹਮਣੇ ਲਿਆਂਦੀਆਂ ਗਈਆਂ। ਉਹਦੇ ਵਿੱਚ ਦੌਰੇ ਵੀ ਸੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਸ਼ਿਵਰਾਜ ਚੌਹਾਨ ਹੋਰਾਂ ਦੇ ਵੱਲੋਂ ਆਇਆ ਗਿਆ, ਕੇਂਦਰੀ ਖੇਤੀਬਾੜੀ ਮੰਤਰੀ ਨੇ। ਉਸ ਤੋਂ ਬਾਅਦ ਦੇਸ਼ ਦੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਵੱਲੋਂ ਪੰਜਾਬ ਦਾ ਦੌਰਾ ਕੀਤਾ ਗਿਆ। ਉਹਨਾਂ ਦੇ ਵੱਲੋਂ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਜਿਹੜਾ ਐਲਾਨਿਆ ਗਿਆ ਤੇ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਕਾਂਗਰਸ ਦੇ ਵਿੱਚੋਂ Rahul Gandhi ਹੋਰਾਂ ਦੇ ਵੱਲੋਂ ਵੀ ਪੰਜਾਬ ਫੇਰੀ ਦੇ ਪ੍ਰਬੰਧ ਜਿਹੜੇ ਨੇ ਉਹ ਬਣਾਏ ਗਏ। ਉਹ ਸਾਰੀਆਂ ਰਣਨੀਤੀਆਂ ਦੇ ਤਹਿਤ ਉਹ ਪੰਜਾਬ ਪਹੁੰਚੇ, ਵੱਖ-ਵੱਖ ਲੋਕਾਂ ਦੇ ਨਾਲ ਮੁਲਾਕਾਤ ਕੀਤੀ, ਗੁਫ਼ਤਗੂ ਕੀਤੀ, ਸਮਝਣ ਦੀ ਕੋਸ਼ਿਸ਼ ਕੀਤੀ ਕਿ ਭਾਈ ਇਹ ਚੀਜ਼ਾਂ ਹੋਈਆਂ ਕਿਉਂ, ਇਹਦੇ ਪਿੱਛੇ ਕਾਰਨ ਕੀ ਨੇ। ਹਾਲਾਂਕਿ ਸਿਆਸੀ ਰੂਪ ਦੇ ਵਿੱਚ ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਟੀਕਾ ਟਿੱਪਣੀਆਂ ਕੀਤੀਆਂ ਗਈਆਂ, ਇਹ ਨੇਤਾਗਣ ਕਰਦੇ ਹੀ ਹੁੰਦੇ ਨੇ, ਇਹਨਾਂ ਦੇ ਵੱਲੋਂ ਇੱਦਾਂ ਕਿਹਾ ਹੀ ਜਾਂਦਾ ਹੁੰਦਾ, ਇਹ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਵਿਚਰ ਕੇ ਹੋ ਸਕਦਾ ਸਿਆਸੀ ਰੋਟੀਆਂ ਵੀ ਸੇਕਦੇ ਹੋਣ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ। ਪਰ Rahul Gandhi ਹੋਰਾਂ ਦੇ ਵੱਲੋਂ ਜਦੋਂ ਰਮਦਾਸ ਇਲਾਕੇ ਦੇ ਵਿੱਚ ਗੁਰੂ ਘਰ ਜਿਹੜਾ ਹੈ ਸ਼੍ਰੀ ਸਮਾਧ ਬਾਬਾ ਬੁੱਢਾ ਜੀ ਸਾਹਿਬ, ਉਸ ਦੇ ਵਿੱਚ ਨਤਮਸਤਕ ਹੋਣ ਦੇ ਲਈ ਜਾਇਆ ਜਾਂਦਾ ਹੈ। ਉਹ ਨਤਮਸਤਕ ਹੋਣ ਦੇ ਲਈ ਜਾਂਦੇ ਨੇ, ਉੱਥੇ ਉਹ ਨਮਸਕਾਰ ਕਰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਿਰੋਪਾਉ ਭੇਂਟ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਚਾਰ ਕਰਮਚਾਰੀ ਜਿਹੜੇ ਨੇ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਉਹਨਾਂ ਨੂੰ ਜਿਹੜਾ ਬਰਖਾਸਤ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਦੇ ਵੱਲੋਂ ਸਿਰੋਪਾਉ ਭੇਟ ਕੀਤਾ ਗਿਆ ਸੀ। ਹੁਣ ਚਰਚਾ ਇਹ ਛਿੜੀ ਹੋਈ ਹੈ ਕਿ ਭਾਈ ਸਿਰੋਪਾਉ ਉਹਨਾਂ ਨੂੰ ਭੇਂਟ ਕਿਉਂ ਨਹੀਂ ਕੀਤਾ ਜਾ ਸਕਦਾ? ਕਿ ਸਾਰੇ ਸਿਆਸੀ ਆਗੂਆਂ ਦੇ ਲਈ ਇਸੇ ਤਰੀਕੇ ਦਾ ਪ੍ਰਾਵਧਾਨ ਹੈ, ਸਾਰਿਆਂ ਦੇ ਲਈ ਇਸੇ ਤਰੀਕੇ ਦੇ ਦਿਸ਼ਾ ਨਿਰਦੇਸ਼ ਜਿਹੜੇ ਨੇ ਐਸਜੀਪੀਸੀ ਦੇ ਵੱਲੋਂ ਦਿੱਤੇ ਗਏ ਨੇ। ਹੁਣ ਬਹੁਤ ਸਾਰੇ ਸਿਆਸੀ ਮਾਹਰਾਂ ਦੇ ਵੱਲੋਂ, ਵੱਖ-ਵੱਖ ਲੋਕਾਂ ਦੇ ਵੱਲੋਂ ਜਿਹੜੇ ਸਿਆਸਤ ਦੀ ਰੀਣਕ ਵੀ ਸਮਝ ਰੱਖਦੇ ਨੇ, ਉਹਨਾਂ ਦੇ ਵੱਲੋਂ ਇਸ ਗੱਲ ਦੇ ਉੱਪਰ ਵੀ ਸਵਾਲ ਚੁੱਕਿਆ ਜਾ ਰਿਹਾ ਕਿ ਭਾਈ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਲੀਡਰ ਵੱਡਾ ਕਿਸੇ ਗੁਰੂ ਘਰ ਦੇ ਵਿੱਚ ਜਾਂਦਾ ਕਿ ਉਦੋਂ ਵੀ ਤੁਸੀਂ ਸਰੋਪਾ ਉਹਨਾਂ ਨੂੰ ਨਹੀਂ ਦਿੰਦੇ, ਕਿ ਉਸ ਵਕਤ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ? ਜੇਕਰ ਕੀਤਾ ਜਾਂਦਾ ਤਾਂ ਫਿਰ ਉਦੋਂ ਤੁਹਾਡੀਆਂ ਕੰਡੀਸ਼ਨਾਂ ਕਿਹੜੀਆਂ ਨੇ, ਉਦੋਂ ਤੁਹਾਡੇ ਦਿਸ਼ਾ ਨਿਰਦੇਸ਼ ਕਿਹੜੇ ਨੇ, ਉਦੋਂ ਤੁਹਾਡੇ ਵੱਲੋਂ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖ ਕੇ ਉਹ ਜਿਹੜਾ ਸਿਰੋਪਾਉ ਭੇਂਟ ਕੀਤਾ ਜਾਂਦਾ ਹੈ? ਕਿਉਂਕਿ ਅੱਜ ਗੁਰਚਰਨ ਸਿੰਘ ਗਰੇਵਾਲ ਜਿਹੜੇ ਐਸਜੀਪੀਸੀ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਇਹ ਗੱਲ ਵੱਖ-ਵੱਖ ਮੀਡੀਆ ਅਦਾਰਿਆਂ ਦੇ ਉੱਪਰ ਗੱਲਬਾਤ ਦੌਰਾਨ ਜਾਂ ਫਿਰ ਆਪਣੀ ਇੰਟਰਵਿਊ ਦੌਰਾਨ ਆਪਣੇ ਵਲਵਲੇ ਸਾਂਝੇ ਕਰਦੇ ਦੌਰਾਨ ਇਹ ਕਹੀ ਗਈ ਆ। ਉਹ ਕਹਿੰਦੇ ਕਿ ਭਾਈ ਪੋਲੀਟੀਕਲ ਲੀਡਰ ਕੋਈ ਵੀ ਹੋਵੇ, ਐਸਜੀਪੀਸੀ ਦੇ ਵੱਲੋਂ ਇਸ ਚੀਜ਼ ਦੇ ਉੱਪਰ ਆ ਪੱਕਾ ਕਹਿੰਦੇ ਇੱਕ ਕਹਿ ਲਈਏ ਕਿ ਪੱਕਾ ਉਹਨਾਂ ਦੇ ਵੱਲੋਂ ਪ੍ਰਾਵਧਾਨ ਬਣਾ ਲਿਆ ਗਿਆ ਕਿ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਸਿਆਸੀ ਲੀਡਰ ਨੂੰ ਸਿਰੋਪਾਓ ਗੁਰੂ ਘਰ ਦੇ ਵਿੱਚ ਭੇਂਟਾ ਕੀਤਾ ਹੀ ਨਹੀਂ ਜਾਣਾ। ਉਹ ਕਹਿੰਦੇ ਹਾਂ, ਅਸੀਂ ਆਪਣੇ ਦਫ਼ਤਰਾਂ ਦੇ ਵਿੱਚ ਉਹਨਾਂ ਨੂੰ ਬੁਲਾਉਂਦੇ ਹਾਂ, ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਅਸੀਂ ਜ਼ਰੂਰ ਦੇ ਦਿੰਦੇ ਹਾਂ, ਉਹ ਘਰਾਂ ਦੇ ਵਿੱਚ ਆਪਣੇ ਰੱਖ ਸਕਦੇ ਨੇ, ਅਦਬ ਦੇ ਨਾਲ ਉਹਨਾਂ ਨੂੰ ਲਿਜਾ ਸਕਦੇ ਨੇ, ਪਰ ਸਿਰੋਪਾਓ ਭੇਂਟ ਕਰਨ ਦੀ ਕਿਸੇ ਵੀ ਤਰੀਕੇ ਦੇ ਨਾਲ ਆਗਿਆ ਜਿਹੜੀ ਉਹ ਨਹੀਂ ਹੈ। ਪਰ ਰਮਦਾਸ ਦੇ ਗੁਰੂ ਘਰ ਦੇ ਵਿੱਚ ਇਹ ਸਿਰੋਪਾਓ ਦੇਣਾ ਤੇ ਉਸ ਸਿਰੋਪਾਓ ਦੇਣ ਤੋਂ ਬਾਅਦ ਇਹ ਮਸਲੇ ਦਾ ਉੱਠਣਾ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲਾਂ ਨੂੰ ਜਨਮ ਦਿੰਦਾ ਤੇ ਵੱਡੇ ਸਵਾਲ ਪੰਜਾਬ ਦੇ ਵਿੱਚ ਇਸ ਵਕਤ ਸਿਆਸਤ ਨੂੰ ਵੀ ਗਰਮਾ ਰਹੇ ਨੇ। ਪੰਜਾਬ ਦੇ ਵਿੱਚ ਸਿਆਸਤ ਪਹਿਲਾਂ ਹੀ ਭਖੀ ਪਈ ਹੈ। ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਨੇ ਕਿ ਭਾਈ ਪਾਣੀ ਦੇ ਵਿੱਚ ਡੁੱਬ ਗਏ, ਮਰ ਗਏ, ਅਸੀਂ ਤਾਂ ਲੁੱਟੇ ਗਏ, ਸਾਡਾ ਤਾਂ ਬਹੁਤ ਨੁਕਸਾਨ ਹੋ ਗਿਆ ਹੈ। ਨਾਲ ਦੀ ਨਾਲ ਪੰਜਾਬੀਆਂ ਦੀ ਬਾਂਹ ਫੜਦੇ ਵੀ ਪੰਜਾਬੀ ਨਜ਼ਰ ਆ ਰਹੇ ਨੇ। ਹਾਲਾਂਕਿ ਵੱਖ-ਵੱਖ ਸੂਬਿਆਂ ਤੋਂ ਵੱਖ-ਵੱਖ ਨੇਤਾਗਣਾਂ ਦੇ ਵੱਲੋਂ ਇੱਥੇ ਗੇੜਾ ਗੂੜਾ ਮਾਰਿਆ ਜਾ ਰਿਹਾ, ਆਇਆ ਹੋਇਆ ਜਾ ਰਿਹਾ, ਪਰ ਨਾਲ ਦੀ ਨਾਲ ਜਿਸ ਤਰੀਕੇ ਪੰਜਾਬੀਆਂ ਦੀ ਬਾਂਹ ਪੰਜਾਬੀਆਂ ਨੇ ਫੜੀ ਆ, ਉੱਥੋਂ ਇਦਾਂ ਨਹੀਂ ਲੱਗਦਾ ਕਿ ਪੰਜਾਬੀਆਂ ਦੇ ਵੱਲੋਂ ਆਪਣੇ ਲੋਕਾਂ ਦੇ ਨਾਲ ਖੜਿਆ ਨਹੀਂ ਜਾਂਦਾ। ਪਰ ਸਿਆਸੀ ਰੂਪ ਦੇ ਵਿੱਚ ਜਦੋਂ ਇਦਾਂ ਦੀਆਂ ਗਤੀਵਿਧੀਆਂ ਹੁੰਦੀਆਂ ਨੇ ਜਾਂ ਫਿਰ ਸਿਆਸੀ ਰੂਪ ਦੇ ਵਿੱਚ ਕਿਸੇ ਦਾ ਭਲਾ ਕਰਨ ਦੇ ਲਈ, ਕਿਸੇ ਦਾ ਹਾਲ ਚਾਲ ਜਾਣਨ ਦੇ ਲਈ, ਕਿਸੇ ਦੇ ਹਾਲ ਦੇ ਵਿੱਚ ਸ਼ਰੀਕ ਹੋਣ ਦੇ ਲਈ ਜਦੋਂ ਕੋਈ ਨੇਤਾਗਣ ਆਉਂਦਾ ਤਾਂ ਉਸ ਵਕਤ ਖਬਰਾਂ ਵੀ ਵੱਡੇ ਪੱਧਰ ਦੇ ਉੱਪਰ ਲੱਗਦੀਆਂ ਨੇ। ਵੱਖ-ਵੱਖ ਸੁਰਖੀਆਂ ਦੇ ਵਿੱਚ ਵੱਖ-ਵੱਖ ਢੰਗ ਤਰੀਕੇ ਜਿਹੜੇ ਨੇ ਅਖਬਾਰਾਂ ਦੇ ਵੱਲੋਂ, ਮੀਡੀਆ ਅਦਾਰਿਆਂ ਦੇ ਵੱਲੋਂ ਸਾਹਮਣੇ ਰੱਖੇ ਜਾਂਦੇ ਨੇ।
ਹੁਣ ਵੱਡਾ ਸਵਾਲ ਇਹ ਵੀ ਬਣਦਾ ਕਿ ਬੀਬੀ ਕਿਰਨਜੋਤ ਹੋਰਾਂ ਨੂੰ ਕੀ ਵਕਤ ਪਿਆ ਸੀ ਕਿ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ। ਹਾਲਾਂਕਿ ਅਸੀਂ ਉਹਨਾਂ ਦੀ ਕੀਤੀ ਗਈ ਗੱਲ, ਉਹਨਾਂ ਦੇ ਸਾਂਝੇ ਕੀਤੇ ਗਏ ਵਲਵਲੇ ਦੇ ਉੱਪਰ ਕਿਸੇ ਵੀ ਤਰੀਕੇ ਦਾ ਕੋਈ ਕਿੰਤੂ ਪਰੰਤੂ ਨਹੀਂ ਕਰਦੇ। ਉਹਨਾਂ ਦੇ ਮਨ ਦੇ ਵਿੱਚ ਭਾਵ ਕੀ ਸੀ, ਉਹਨਾਂ ਨੇ ਕਿਸ ਭਾਵ ਦੇ ਨਾਲ ਕਿਹਾ, ਅਸੀਂ ਉਸ ਦੀ ਕਿਸੇ ਵੀ ਤਰੀਕੇ ਦੇ ਨਾਲ ਨਿੰਦਿਆ ਜਾਂ ਫਿਰ ਕਿਸੇ ਤਰੀਕੇ ਦਾ ਕੋਈ ਕਟਾਕਸ਼ ਉਸ ਦੇ ਉੱਪਰ ਨਹੀਂ ਕਰਦੇ। ਪਰ ਨਾਲ ਦੀ ਨਾਲ ਵੱਡਾ ਸਵਾਲ ਇਹ ਹੈ ਕਿ ਪੰਜ ਮੈਂਬਰੀ ਕਮੇਟੀ ਜਿਸ ਦੇ ਵੱਲੋਂ ਨਵੇਂ ਅਕਾਲੀ ਦਲ ਦਾ ਗਠਨ ਕੀਤਾ ਗਿਆ, ਉਸ ਦੇ ਵੱਲੋਂ ਹੀ ਤਾਂ ਪਹਿਲਾਂ ਚਿੱਠੀਆਂ ਲਿਖੀਆਂ ਗਈਆਂ ਸੀ, ਉਹਨਾਂ ਦੇ ਵੱਲੋਂ ਹੀ ਤਾਂ ਇਸ ਚੀਜ਼ਾਂ ਦੇ ਉੱਪਰ ਇਹਨਾਂ ਚੀਜ਼ਾਂ ਦੇ ਉੱਪਰ ਕਿੰਤੂ ਕੀਤਾ ਗਿਆ ਸੀ। ਤੇ ਜਦੋਂ ਹੁਣ ਐਸਜੀਪੀਸੀ ਦੇ ਵੱਲੋਂ ਇਸ ਸਾਰੀ ਪ੍ਰਕਿਰਿਆ ਦੇ ਉੱਪਰ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਭਾਈ ਅਸੀਂ ਤਾਂ ਸਿਰੋਂ ਭਾਉ ਦਿੰਦੇ ਹੀ ਨਹੀਂ, ਅਸੀਂ ਤਾਂ ਕਿਸੇ ਤਰੀਕੇ ਦੇ ਨਾਲ ਐਦਾਂ ਸਨਮਾਨ ਕਰਦੇ ਹੀ ਨਹੀਂ, ਖਾਸ ਤੌਰ ਦੇ ਉੱਪਰ ਜਦੋਂ ਚੁਰਾਸੀ ਦੇ ਇਸ ਕਾਲੇ ਦੌਰ ਦੇ ਵਿੱਚ ਜਿਨ੍ਹਾਂ ਦਾ ਨਾਮ ਜੁੜਦਾ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਦੋਂ ਕੋਈ ਸਾਹਮਣੇ ਆਉਂਦਾ ਹੈ ਤਾਂ ਉਸ ਵਕਤ ਕਹਿੰਦੇ ਕਦਾਚਿਤ ਵੀ ਇਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ। ਹਾਲਾਂਕਿ ਗੁਰਚਰਨ ਗਰੇਵਾਲ ਹੋਰਾਂ ਦੇ ਵੱਲੋਂ ਇਹ ਵੀ ਗੱਲ ਸਾਫ਼ ਤੌਰ ਦੇ ਉੱਪਰ ਕਹੀ ਗਈ ਹੈ, ਉਹ ਕਹਿੰਦੇ ਨਿਮਾਣਾ ਕੋਈ ਸ਼ਰਧਾਲੂ ਬਣ ਕੇ ਆਏ ਤਾਂ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਕਿੰਤੂ ਨਹੀਂ ਕਰਦੇ, ਕਿਸੇ ਦੇ ਵੱਲੋਂ ਅਰਦਾਸ, ਬੇਨਤੀ, ਅਰਜ਼ੋਈ, ਅਪੀਲ, ਦਲੀਲ ਗੁਰੂ ਘਰ ਦੇ ਵਿੱਚ ਰੱਖੀ ਜਾ ਸਕਦੀ ਹੈ। ਉਹ ਕਹਿੰਦੇ ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ। ਪਰ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਚੁਰਾਸੀ ਦਾ ਵੇਲਾ ਪੰਜਾਬੀ ਭੁੱਲੇ ਨਹੀਂ, ਸਿੱਖ ਭੁੱਲੇ ਨਹੀਂ, ਉਹਨਾਂ ਦੇ ਮਨ ਦੇ ਵਿੱਚ ਅਜੇ ਵੀ ਇਹ ਦੁੱਖ, ਅਜੇ ਵੀ ਇਹ ਸੰਤਾਪ ਸੁਲਗਦਾ ਰਹਿੰਦਾ। ਉਹ ਕਹਿੰਦੇ ਕਦੇ ਵੀ ਮਨਾਂ ਦੇ ਵਿੱਚ ਲੋਕਾਂ ਦੇ ਇਸ ਚੀਜ਼ ਨੂੰ ਭੁੱਲਿਆ ਜਾਣਾ ਸੁਭਾਵਿਕ ਤੌਰ ਦੇ ਉੱਪਰ ਸੰਭਵ ਹੋ ਹੀ ਨਹੀਂ ਸਕਦਾ। ਪਰ Rahul Gandhi ਹੋਰਾਂ ਦਾ ਕਸੂਰ ਇਸ ਦੇ ਵਿੱਚ ਕੀ ਸੀ? ਕਿ Rahul Gandhi ਹੋਰਾਂ ਦੇ ਬਚਪਨ ਦੇ ਵਿੱਚ ਉਹਨਾਂ ਦੀ ਕੋਈ ਗਲਤੀ ਸੀ ਜਿਸ ਦਾ ਕਰਕੇ ਇਹ ਚੁਰਾਸੀ ਵਾਲਾ ਘਟਨਾਕ੍ਰਮ ਹੋਇਆ, ਜਾਂ ਫਿਰ ਇਹ ਵੀ ਇਸ ਨੂੰ ਸੋਚਿਆ ਵਿਚਾਰਿਆ ਜਾ ਸਕਦਾ। ਹਾਲਾਂਕਿ ਇਹਦੇ ਲਈ ਮੈਂ ਪਹਿਲਾਂ ਹੀ ਖਿਮਾ ਦਾ ਜਾਚਕ ਹਾਂ, ਜੇਕਰ ਕਿਸੇ ਨੂੰ ਬੁਰਾ ਲੱਗੇ ਤਾਂ ਉਹਦੇ ਲਈ ਪਹਿਲਾਂ ਹੀ ਮਾਫੀ ਮੰਗਦੇ ਹਾਂ। ਪਰ ਕਿਸੇ ਬੱਚੇ ਦੇ ਜੇਕਰ ਕਿਸੇ ਵਿਅਕਤੀ ਵਿਸ਼ੇਸ਼ ਦੇ ਗੋਦੀ ਦੇ ਵਿੱਚ ਚੁੱਕੇ ਜਾਣ ਤੇ ਉਸ ਵਿਅਕਤੀ ਦੇ ਵੱਲੋਂ ਕਿਤੇ ਗੋਲੀ ਚਲਾ ਦਿੱਤੀ ਜਾਵੇ, ਕਿਸੇ ਦਾ ਨੁਕਸਾਨ ਕਰ ਦਿੱਤਾ ਜਾਵੇ, ਤਾਂ ਕੁੱਛੜ ਚੱਕੇ ਬੱਚੇ ਦਾ ਕੀ ਕਸੂਰ ਹੈ, ਇਹ ਵੀ ਕਿਤੇ ਨਾ ਕਿਤੇ ਪੁੱਛਣਾ ਬਣਦਾ ਹੈ। ਹੁਣ Rahul Gandhi ਹੋਰਾਂ ਦੇ ਮਾਮਲੇ ਦੇ ਨਾਲ ਜੁੜੀਆਂ ਸਾਰੀਆਂ ਗਤੀਵਿਧੀਆਂ ਇਸ ਵਕਤ ਤੱਕ ਜਿਹੜੀਆਂ ਬਣੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਕੀ ਲੱਗਦਾ ਕਿ Rahul Gandhi ਹੋਰਾਂ ਨੂੰ ਸਿਰੋਪਾਉ ਦੇਣ ਦਾ ਮਸਲਾ ਐਡੇ ਵੱਡੇ ਪੱਧਰ ਦੇ ਉੱਪਰ ਉਜਾਗਰ ਕੀਤਾ ਜਾਣਾ ਚਾਹੀਦਾ ਸੀ? ਕਿ ਇਸ ਤਰੀਕੇ ਦੇ ਨਾਲ ਐਸਜੀਪੀਸੀ ਦੇ ਵੱਲੋਂ ਇਹਨਾਂ ਚਾਰ ਮੁਲਾਜ਼ਮਾਂ ਨੂੰ ਬਰਖਾਸਤ ਕਰ ਦੇਣਾ ਚਾਹੀਦਾ ਸੀ? ਕਿ ਇਸ ਤਰੀਕੇ ਦੀ ਪ੍ਰਕਿਰਿਆ ਜਿਹੜੀ ਆ ਕਿਸੇ ਵਿਸ਼ੇਸ਼ ਵਿਅਕਤੀ ਦੇ ਲਈ ਇਸ ਤਰੀਕੇ ਵਰਤੀ ਜਾਣੀ ਚਾਹੀਦੀ ਸੀ? ਤੇ ਜੇਕਰ Rahul Gandhi ਹੋਰਾਂ ਦੇ ਲਈ ਵਰਤੀ ਗਈ ਹੈ ਤਾਂ ਫਿਰ ਕੀ ਹੋਰ ਪਾਰਟੀ ਦੇ ਆਗੂ ਸਾਹਿਬਾਨਾਂ ਦੇ ਨਾਲ ਵੀ ਇਸੇ ਤਰੀਕੇ ਦਾ ਵਤੀਰਾ ਗੁਰੂ ਘਰਾਂ ਦੇ ਵਿੱਚ ਹੋਏਗਾ? ਵਤੀਰਾ ਮੈਂ ਸ਼ਬਦ ਵਰਤ ਰਿਹਾ, ਉਹਦੇ ਲਈ ਮਾਫੀ ਚਾਹੁੰਦਾ, ਕਿਉਂਕਿ ਇਸ ਤਰੀਕੇ ਦੇ ਨਾਲ ਜੇਕਰ ਵਿਵਹਾਰ ਕੀਤਾ ਜਾਂਦਾ ਹੈ, ਇਸ ਤਰੀਕੇ ਦੇ ਨਾਲ ਸਿਰੋਪਾਉ ਦੇਣ ਤੋਂ ਇਨਕਾਰ ਕੀਤਾ ਜਾਂਦਾ ਜਾਂ ਫਿਰ ਜਦੋਂ ਦੇ ਦਿੱਤਾ ਜਾਂਦਾ ਉਸ ਤੋਂ ਬਾਅਦ ਕਿੰਤੂ ਕੀਤੇ ਜਾਂਦੇ ਨੇ, ਤੇ ਇਹ ਸਾਰੀਆਂ ਚੀਜ਼ਾਂ ਕਿੱਧਰਲੇ ਪਾਸੇ ਨੂੰ ਜਾਂਦੀਆਂ ਨੇ? ਜੋ ਵੀ ਤੁਹਾਡੇ ਮਨ ਦੇ ਵਿੱਚ ਸਮਝ ਬੂਝ ਪੈਂਦੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੇਂ ਸਵਾਲ ਦੇ ਨਾਲ ਮੁੜ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗੇ ਤੇ ਪੁੱਛਾਂਗੇ ਉਹ ਸਵਾਲ ਜਿਹੜਾ ਪੁੱਛਣਾ ਤਾਂ ਜ਼ਰੂਰ ਬਣਦਾ ਹੈ। ਪਰ ਇਸ ਪ੍ਰੋਗਰਾਮ ਦੇ ਵਿੱਚ ਬਹਿਰਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ, ਕੀਮਤੀ ਸਮਾਂ ਤੁਸੀਂ ਦਿੱਤਾ ਹੈ ਤੇ ਇਸ ਪ੍ਰੋਗਰਾਮ ਦੇ ਹੇਠਾਂ ਦਿੱਤੇ ਗਏ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਵਲਵਲੇ ਦੇ ਰੂਪ ਦੇ ਵਿੱਚ ਸਾਂਝੀ ਜ਼ਰੂਰ ਕਰਨ ਦੀ ਖੇਚਲ ਕਰਦੇ ਜਾਣਾ। Puchna Ta Banda ਹੈ।